ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚਹੁ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨਹਿ ਪਤਿਆਇਆ। ਮਿਲ ਪੰਚਹੁ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨਹੀਂ ਪਤਿਆਇਆ। ਉਮਰਾਵਹੁ ਆਗੈ ਝੇਰਾ, ਮਿਲ ਰਾਜਨ ਰਾਮ ਨਬੇਰਾ।
ਅਬ ਢੂੰਡਨ ਕਤਹੁ ਨ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਲਬਦ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਤਹ ਸਾਚ ਨਿਆਏ ਨਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਸਰਬ ਥਾਨ ਕੋ ਰਾਜਾ, ਤਹ ਅਨਹਦ ਸ਼ਬਦ ਅਗਾਜਾ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 621 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਤੀਜਾ, ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਇਸ ਸ਼ਬਦ ਨੂੰ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਚੌਪਦੇ, ਚੌਪਦੇ ਦਾ ਭਾਵ ਹੁੰਦਾ ਕਿ ਇਹ ਜਿਹੜਾ ਸ਼ਬਦ ਹੈ, ਇਹ ਚਾਰ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਭਾਵ ਪਰਮਾਤਮਾ ਇੱਕ ਹੈ, ਉਹਨੂੰ ਕਿਸੇ ਵੀ ਨਾਂ ਨਾਲ ਅਸੀਂ ਪੁਕਾਰ ਸਕਦੇ ਹਾਂ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ, ਉਦੋਂ ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਕਹਿੰਦੇ ਜੇ ਕਿਸੇ ਬੰਦੇ ਦਾ ਕਿਸੇ ਨਾਲ ਝਗੜਾ ਹੋ ਜੇ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਸਭ ਤੋਂ ਪਹਿਲਾਂ ਜਾਂਦਾ ਪਿੰਡ ਦੀ ਪੰਚਾਇਤ ਕੋਲ। ਕਹਿੰਦੇ ਜੇ ਉੱਥੇ ਮਸਲਾ ਹੱਲ ਨਾ ਹੋਵੇ, ਫਿਰ ਕਹਿੰਦੇ ਉਹ ਪਿੰਡ ਦੇ ਮੋਹਤਬਰ ਬੰਦੇ ਜਿਹੜੇ, ਸਿਆਣੇ ਬੰਦੇ, ਦਾਨੇ ਬੰਦੇ ਜਿਹੜੇ ਐ, ਉਹਨਾਂ ਕੋਲ ਜਾ ਕੇ ਆਪਣੀ ਫਰਿਆਦ ਕਰਦਾ। ਕਹਿੰਦੇ ਜੇ ਉੱਥੋਂ ਵੀ ਕੋਈ ਗੱਲ ਨਾ ਬਣੇ, ਫਿਰ ਕਹਿੰਦੇ ਸਰਕਾਰੀ ਦਰਬਾਰੇ ਬੰਦਾ ਆਪਣੀ ਪਹੁੰਚ ਕਰਦਾ। ਪਰ ਜਿਹੜੇ ਝਗੜੇ ਹੁੰਦੇ ਆ, ਉਹਨਾਂ ਨੂੰ ਕਹਿੰਦੇ ਪੰਚਾਇਤ ਵੀ ਨਿਬੇੜ ਦਿੰਦੀ ਆ, ਦਾਨੇ ਬੰਦੇ ਵੀ ਨਿਬੇੜ ਦਿੰਦੇ ਆ, ਤੇ ਸਰਕਾਰੀ ਦਰਬਾਰੇ ਜਾ ਕੇ ਵੀ ਕਹਿੰਦੇ ਉਹ ਝਗੜੇ ਸਾਡੇ ਨਿਬੜ ਜਾਂਦੇ ਆ। ਪਰ ਜਿਹੜਾ ਝਗੜਾ ਸਾਡੇ ਅੰਦਰ ਚੱਲ ਰਹੇ ਵਿਕਾਰਾਂ ਦੇ ਨਾਲ ਹੈ, ਕਹਿੰਦੇ ਉਹਨਾਂ ਨੂੰ ਨਾ ਤੇ ਪਿੰਡ ਦੀ ਪੰਚਾਇਤ ਹਟਾ ਸਕਦੀ ਹੈ, ਨਾ ਦਾਨੇ ਬੰਦੇ, ਨਾ ਕਹਿੰਦੇ ਕੋਈ ਸਰਕਾਰੀ ਦਰਬਾਰੇ। ਫਿਰ ਆਖਿਆ ਜੀ ਇਹਨਾਂ ਦੇ ਨਾਲ ਅਸੀਂ ਕਿਵੇਂ ਨਜਿੱਠੀਏ? ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਿਲਿ ਪੰਚਹੁ ਨਹੀ ਸਹਸਾ ਚੁਕਾਇਆ। ਕਹਿੰਦੇ ਜਿਹੜਾ ਤੇਰੇ ਅੰਦਰ ਇਹ ਵਿਕਾਰਾਂ ਦਾ ਡਰ ਪੈ ਗਿਆ ਨਾ, ਕਹਿੰਦੇ ਇਹ ਤੈਨੂੰ ਤੰਗ ਕਰਦੇ ਆ, ਕਹਿੰਦੇ ਇਹ ਮਿਲਿ ਪੰਚਹੁ ਨਹੀ ਸਹਸਾ ਚੁਕਾਇਆ। ਕਹਿੰਦੇ ਪੰਜਾਂ ਦੇ ਕੋਲ ਜਾ ਕੇ, ਪੰਚਾਇਤ ਦੇ ਕੋਲ ਜਾ ਕੇ ਇਹਨਾਂ ਦਾ ਕੋਈ ਹੱਲ ਨਹੀਂ ਹੋਣਾ। ਸਿਕਦਾਰੂ ਨਹੀਂ ਪਤੀਆਇਆ। ਸਿਕਦਾਰੂ ਦਾ ਭਾਵ ਹੁੰਦਾ ਜਿਹੜੇ ਪਿੰਡ ਦੇ ਦਾਨੇ ਬੰਦੇ ਹੁੰਦੇ ਆ, ਕਹਿੰਦੇ ਉਹਨਾਂ ਕੋਲੇ ਵੀ ਜੇ ਜਾਓਗੇ ਨਾ, ਸਿਕਦਾਰੂ ਨਹੀਂ ਪਤੀਆਇਆ, ਕਹਿੰਦੇ ਫਿਰ ਵੀ ਤੇਰੇ ਅੰਦਰ ਦਾ ਜਿਹੜਾ ਵਿਕਾਰਾਂ ਨੇ ਤੈਨੂੰ ਘੇਰਿਆ ਹੋਇਆ ਹੈ, ਕਹਿੰਦੇ ਫਿਰ ਵੀ ਨਹੀਂ ਸੈਟਿੰਗ ਹੋਣੀ। ਉਮਰਾਵੋ ਆਗੈ ਝੇਰਾ, ਉਮਰਾਵੋ ਦਾ ਭਾਵ ਹੁੰਦਾ ਸਰਕਾਰੀ ਦਰਬਾਰੇ। ਕਹਿੰਦੇ ਉੱਥੇ ਜਾ ਕੇ ਵੀ ਆਪਣੀ ਫਰਿਆਦ ਕਰੇਗਾ ਤਾਂ ਵੀ ਨਹੀਂ ਫਾਇਦਾ ਹੋਣਾ। ਕਿਉਂ ਨਹੀਂ ਫਾਇਦਾ ਹੋਣਾ? ਕਹਿੰਦੇ ਜਿਨ੍ਹਾਂ ਕੋਲ ਜਾਏਗਾ ਉਹ ਆਪ ਵਿਕਾਰਾਂ ਦੇ ਵਿੱਚ ਖੱਚਤ ਨੇ, ਚਾਹੇ ਤੁਸੀਂ ਕਿਸੇ ਕੋਲ ਜਾਇਓ, ਕਹਿੰਦੇ ਉਹ ਆਪ ਇਹ ਵਿਕਾਰਾਂ ਦੇ ਵਿੱਚ ਖੱਚਤ ਹੋਏ ਹੋਏ ਆ। ਆਖਿਆ ਜੀ ਫਿਰ ਹੋਇਆ ਹੋਣਾ ਕੀ ਚਾਹੀਦਾ? ਮਿਲ ਰਾਜਨ ਰਾਮ ਨਿਬੇਰਾ।
ਕਹਿੰਦੇ ਜਿੰਨਾ ਚਿਰ ਤੂੰ ਪਰਮਾਤਮਾ ਦੇ ਦਰ ਤੇ ਨਹੀਂ ਨਾ ਜਾਂਦਾ, ਗੁਰੂ ਦੇ ਕੋਲ ਨਹੀਂ ਜਾਂਦਾ, ਗੁਰੂ ਦੇ ਕੋਲ ਆਪਣੀ ਫਰਿਆਦ ਨਹੀਂ ਦੱਸਦਾ। ਅਸੀਂ ਅਰਦਾਸ ਕਰਦੇ ਹਾਂ ਨਾ ਰੋਜ਼ ਗੁਰੂ ਦੇ ਅੱਗੇ ਖੜ ਕੇ ਕਿ ਸੱਚੇ ਪਾਤਸ਼ਾਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਤੋਂ ਬਚਾ ਕੇ ਰੱਖਿਓ ਜੀ। ਫਿਰ ਗੁਰੂ ਸਾਹਿਬ ਕਿਰਪਾ ਕਰਦੇ, ਮਿਲ ਰਾਜਨ ਰਾਮ ਨਵੇਰਾ। ਕਹਿੰਦੇ ਇੱਥੇ ਆ ਕੇ ਸਾਰਾ ਨਵੇੜਾ ਹੋ ਜਾਣਾ। ਅਬ ਢੂੰਡਨ ਕਤਹੁ ਨਾ ਜਾਈ। ਕਹਿੰਦੇ ਜਦੋਂ ਨਵੇੜਾ ਹੋ ਗਿਆ ਫਿਰ ਕਹਿੰਦੇ ਹੁਣ ਕਿੱਥੇ ਜਾਣਾ, ਕਿਤੇ ਵੀ ਨਹੀਂ ਢੂੰਡਣ ਦੀ ਲੋੜ, ਪਰਮਾਤਮਾ ਮਿਲ ਗਿਆ, ਪਰਮਾਤਮਾ ਨੇ ਸਾਡਾ ਨਵੇੜਾ ਵੀ ਕਰਾਤਾ। ਗੋਬਿੰਦ ਭੇਟੇ ਗੁਰ ਗੋਸਾਈ। ਜਦੋਂ ਗੁਰੂ ਦੇ ਕੋਲ ਜੁੜ ਜਾਂਦੇ ਆ, ਗੋਬਿੰਦ ਭੇਟੇ, ਗੋਬਿੰਦ ਪਰਮਾਤਮਾ, ਗੋਸਾਈ ਧਰਤੀ ਮਾਲਕ, ਕਿ ਪਰਮਾਤਮਾ ਜਿਹੜਾ ਧਰਤੀ ਦਾ ਮਾਲਕ ਹੈ ਉਹਦੇ ਅੱਗੇ ਆਪਣਾ ਆਪ ਭੇਟ ਕਰਨਾ ਪੈਣਾ। ਗੋਬਿੰਦ ਭੇਟੇ ਗੁਰ ਗੋਸਾਈ। ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਦੇ ਅੱਗੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕਉ ਹੁਕਮ ਮੰਨਿਆ ਪਾਈਐ। ਕਹਿੰਦੇ ਜਦੋਂ ਆਪਣਾ ਤਨ ਮਨ ਧਨ ਸਾਰਾ ਗੁਰੂ ਦੇ ਅੱਗੇ ਅਰਪਣ ਕਰਤਾ ਨਾ, ਕਹਿੰਦੇ ਫੇਰ ਹੁਕਮ ਮੰਨਿਆ ਪਾਈਐ, ਫੇਰ ਹੁਕਮ ਮੰਨਿਆ ਜਾਣਾ। ਹੁਣ ਗੁਰੂ ਸਾਹਿਬ ਸਾਨੂੰ ਇਹ ਵੀ ਸਮਝਾਉਂਦੇ ਆ ਕਿ ਤਨ ਮਨ ਧਨ ਇਹ ਤਿੰਨੇ ਚੀਜ਼ਾਂ ਗੁਰੂ ਨੂੰ ਅਰਪਣ ਕਰਨੀਆਂ, ਵਰਤਣੀਆਂ ਤੇ ਕਹਿੰਦੇ ਤੈਨੇ ਨੇ, ਬਸ ਕਹਿਣਾ ਹੈ ਅੰਦਰੋਂ ਸੱਚੇ ਪਾਤਸ਼ਾਹ ਇਹ ਸਾਰਾ ਕੁਝ ਤੇਰਾ ਹੀ ਹੈ। ਵਰਤਾਂਗੇ ਤੇ ਫਿਰ ਵੀ ਅਸੀਂ ਆਪ, ਪਰ ਅਸੀਂ ਜਦੋਂ ਸਾਡੇ ਘਰ ਕੋਈ ਚੀਜ਼ ਨਵੀਂ ਆਉਂਦੀ ਹੈ ਅਸੀਂ ਕਹਿੰਦੇ ਮੈਂ ਲਿਆਂਦੀ ਹੈ, ਮੈਂ ਲਿਆਂਦੀ ਹੈ, ਤੇ ਜਦੋਂ ਚੀਜ਼ ਘਰੋਂ ਚਲੀ ਜਾਂਦੀ ਹੈ ਫਿਰ ਅਸੀਂ ਉਲਾਂਭੇ ਦਿੰਦੇ ਆ ਰੱਬ ਨੂੰ। ਨਹੀਂ, ਪਰਮਾਤਮਾ ਦਾ ਹੀ ਸਾਰਾ ਕੁਝ ਹੈ ਪਸਾਰਾ, ਤੇ ਪਰਮਾਤਮਾ ਦਾ ਸ਼ੁਕਰ ਕਰੀਏ, ਵਰਤਣਾ ਸਾਰਾ ਕੁਝ ਅਸੀਂ ਆਪ ਹੁੰਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਠਹਿਰਨ ਤੋਂ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਆਇਆ ਪ੍ਰਭ ਦਰਬਾਰਾ, ਸੱਚੇ ਪਾਤਸ਼ਾਹ ਅਸੀਂ ਹੁਣ ਤੇਰੇ ਦਰ ਤੇ ਆ ਗਏ। ਦਰਬਾਰਾ ਦਾ ਭਾਵ ਹੁੰਦਾ ਦਰਬਾਰ, ਪ੍ਰਭ ਦਾ ਭਾਵ ਹੁੰਦਾ ਪਰਮਾਤਮਾ, ਕਿ ਅਸੀਂ ਆ ਗਏ ਹਾਂ ਹੁਣ ਤੇਰੇ ਦਰ ਤੇ। ਜਿਵੇਂ ਗੁਰੂ ਸਾਹਿਬ ਕਹਿੰਦੇ ਨਾ, ਹੋ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਜਦੋਂ ਅਸੀਂ ਗੁਰੂ ਦੇ ਆ ਕੇ ਚਰਨਾਂ ਦੇ ਵਿੱਚ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਦਰਬਾਰ 'ਚ ਆ ਗਏ ਹਾਂ, ਅਸੀਂ ਬੜੀ ਦੂਰ ਤੋਂ ਆਏ ਹਾਂ, ਸਾਡੇ ਸਾਰੇ ਦੇ ਸਾਰੇ ਜਿਹੜੇ ਦੁੱਖ ਨੇ, ਝਮੇਲੇ ਨੇ, ਸਾਰਿਆਂ ਨੂੰ ਤੁਸੀਂ ਖਤਮ ਕਰ ਦਿਓ ਅੰਦਰੋਂ। ਆਇਆ ਪ੍ਰਭ ਦਰਬਾਰਾ, ਜਦੋਂ ਅਸੀਂ ਮਨ ਕਰਕੇ ਗੁਰੂ ਦੇ ਦਰਬਾਰ 'ਚ ਆ ਜਾਂਗੇ ਤਾਂ ਸਗਲੀ ਮਿੱਟੀ ਪੁਕਾਰਾ। ਜਿਹੜੀ ਸਾਡੇ ਅੰਦਰ ਆ ਵੀ ਮੈਨੂੰ ਮਿਲ ਜੇ, ਆ ਵੀ ਮੈਨੂੰ ਮਿਲ ਜੇ, ਆ ਵੀ ਮੇਰਾ, ਆ ਵੀ ਮੇਰਾ, ਤਾਂ ਸਗਲੀ ਮਿੱਟੀ ਪੁਕਾਰਾ। ਕਹਿੰਦੇ ਉਹ ਸਾਰਾ ਕੁਝ ਮਿਟ ਜਾਣਾ। ਲਬਧ ਆਪਣੀ ਪਾਈ, ਜੋ ਕੁਝ ਤੇਰਾ ਭਾਵ ਕਿ ਪਰਮਾਤਮਾ ਮੇਰਾ, ਲਬਧ ਆਪਣੀ ਪਾਈ, ਮੈਨੂੰ ਉਹ ਪਰਮਾਤਮਾ ਮਿਲ ਗਿਆ। ਹੁਣ ਲਬਧ ਆਪਣੀ ਪਾਈ, ਜਦੋਂ ਪਰਮਾਤਮਾ ਹੀ ਮਿਲ ਗਿਆ ਤਾਂ ਕਤ ਆਵੈ ਕਤ ਜਾਈ। ਹੁਣ ਮੇਰਾ ਜਨਮ ਮਰਨ ਵੀ ਕੱਟਿਆ ਗਿਆ, ਹੁਣ ਮੈਂ ਕਦੋਂ ਆਵਾਂ ਤੇ ਕਦੋਂ ਜਾਵਾਂ। ਜਿਵੇਂ ਗੁਰੂ ਸਾਹਿਬ ਭਗਤ ਕਬੀਰ ਸਾਹਿਬ ਕਹਿੰਦੇ ਆ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਕਹਿੰਦੇ ਪਰਮਾਤਮਾ ਦੇ ਦਰ ਦਾ ਜਿਹੜਾ ਜਦੋਂ ਪਰਮਾਤਮਾ ਨੂੰ ਮਿਲਣਾ ਹੈ, ਉਹ ਕਹਿੰਦੇ ਜਿਹੜਾ ਸਰੋਂ ਦਾ ਦਾਣਾ ਹੁੰਦਾ ਨਾ, ਉਹਦੇ ਦਸਵਾਂ ਹਿੱਸਾ ਜਿਹੜਾ ਹੁੰਦਾ ਹੈ, ਇੰਨਾ ਕੁ ਰਸਤਾ ਹੈ ਕਹਿੰਦੇ ਪਰਮਾਤਮਾ ਨੂੰ ਮਿਲਣ ਦਾ। ਪਰ ਕਹਿੰਦੇ ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਆ ਨਾ, ਕਹਿੰਦੇ ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ, ਕਹਿੰਦੇ ਉਹ ਰਸਤਾ ਖੁੱਲਾ ਹੋ ਜਾਂਦਾ ਹੈ ਕਿ ਪਰਮਾਤਮਾ ਦੇ ਵਿੱਚ ਜਦੋਂ ਮਰਜ਼ੀ ਆਈਏ ਤੇ ਜਦੋਂ ਮਰਜ਼ੀ ਜਾਈਏ, ਇੱਕਮਿਕ ਹੋ ਜਾਂਦੇ ਆ। ਤੇ ਸਾਚ ਨਿਆਏ ਨਿਬੇਰਾ, ਇਹ ਜਿਹੜਾ ਦਰਬਾਰ ਹੈ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹਜ਼ੂਰ, ਇੱਥੇ ਆ ਕੇ ਸੱਚਾ ਨਿਆਂ ਹੋਣਾ। ਇੱਥੇ ਨਾ ਕਿਸੇ ਦੇ ਨਾਲ ਇਹ ਨਹੀਂ ਹੈ ਕਿ ਕਿਸੇ ਨੇ ਰਿਸ਼ਵਤ ਦੇਤੀ, ਉਧਰ ਦੇ ਕੰਮ ਹੋ ਗਿਆ। ਸੰਸਾਰ ਦੇ ਵਿੱਚ ਤੇ ਬਹੁਤ ਦੁਨੀਆ ਐਸੀ ਹੈ ਜਿਹੜੇ ਕਾਤਲ ਲੋਕ ਨੇ, ਉਹ ਤੇ ਕਹਿੰਦੇ ਫਿਰਦੇ ਆ ਗਲੀਆਂ ਦੇ ਵਿੱਚ, ਜਿਹੜੇ ਬਿਲਕੁਲ ਉਹਨਾਂ ਨੇ ਕਦੇ ਕਿਸੇ ਕੁੱਤੇ ਦੇ ਡੰਡਾ ਨਹੀਂ ਮਾਰਿਆ, ਉਹਨਾਂ ਨੂੰ ਜੇਲ੍ਹਾਂ ਹੋਈਆਂ ਹੋਈਆਂ ਨੇ। ਕਹਿੰਦੇ ਉੱਥੇ ਨਿਆਂ ਨਹੀਂ ਹੈ, ਪਰ ਪ੍ਰਮਾਤਮਾ ਦੇ ਦਰ ਤੇ ਸੱਚਾ ਨਿਆਂ ਹੈ। ਤੈ ਸਾਚ ਨਿਆਏ ਨਿਬੇਰਾ, ਇੱਥੇ ਸੱਚਾ ਨਿਆਂ ਹੋਣਾ, ਇੱਥੇ ਸੱਚਾ ਨਿਬੇੜਾ ਹੋਣਾ। ਊਹਾ ਸਮ ਠਾਕੁਰ ਸਮ ਚੇਰਾ, ਠਾਕੁਰ ਦਾ ਭਾਵ ਮਾਲਕ, ਚੇਰਾ ਦਾ ਭਾਵ ਉਹਦਾ ਨੌਕਰ। ਕਹਿੰਦੇ ਚਾਹੇ ਕੋਈ ਨੌਕਰ ਹੈ, ਚਾਹੇ ਕੋਈ ਮਾਲਕ ਹੈ, ਆਪਣੇ ਆਪ ਨੂੰ ਕਹਾਉਂਦਾ ਕਿ ਮੈਂ ਵੱਡਾ ਮਾਲਕ ਹਾਂ, ਪਰ ਕਹਿੰਦੇ ਉਹਦੇ ਸਮ ਦਾ ਭਾਵ ਹੁੰਦਾ ਬਰਾਬਰ। ਊਹਾ ਸਮ ਠਾਕੁਰ ਸਮ ਚੇਰਾ, ਕਹਿੰਦੇ ਜਦੋਂ ਅਸੀਂ ਗੁਰੂ ਦੇ ਦਰ ਤੇ ਆਵਾਂਗੇ, ਅਰਦਾਸ ਕਰਾਂਗੇ, ਕਹਿੰਦੇ ਫਿਰ ਇੱਥੇ ਦਾ ਜਿਹੜਾ ਨਿਆਂ ਹੈ ਉਹ ਬਿਲਕੁਲ ਬਰਾਬਰ ਹੋਣਾ। ਜਿਵੇਂ ਮੌਤ ਹੈ ਨਾ, ਮੌਤ ਸਾਰਿਆਂ ਦੇ ਬਰਾਬਰ ਹੈ, ਉਹ ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਭਿਖਾਰੀ ਹੈ, ਸਾਰਿਆਂ ਨੂੰ ਇੱਕੋ ਜਿਹੀ ਮੌਤ ਆਉਣੀ ਹੈ। ਜਦੋਂ ਅਸੀਂ ਗੁਰੂ ਦੇ ਦਰ ਤੇ ਆਵਾਂਗੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਿ ਚਾਹੇ ਕੋਈ ਬੰਦਾ ਹੈ, ਚਾਹੇ ਗਰੀਬ ਹੈ, ਅਮੀਰ ਹੈ, ਜਦੋਂ ਨਿਆਂ ਹੋਣਾ ਉਦੋਂ ਅਸੀਂ ਨੇ ਨਹੀਂ ਵੇਖਣਾ ਕਿ ਇਹ ਬੰਦਾ ਅਮੀਰ ਹੈ ਤੇ ਇਹ ਬੰਦਾ ਤੇ ਇਹਦਾ ਨੌਕਰ ਹੈ, ਵੀ ਅਮੀਰ ਦੀ ਗੱਲ ਕਰ ਦਿਆਂਗੇ। ਨਹੀਂ, ਜੇ ਅਮੀਰਾਂ ਦੀ ਗੱਲ ਕਰਦੇ ਹੁੰਦੇ ਤਾਂ ਰਾਵਣ ਵਰਗਿਆਂ ਦੀ ਬਾਣੀ ਲਿਖੀ ਜਾਂਦੀ ਵਿੱਚ। ਰਾਵਣ ਵਰਗਿਆਂ ਨੂੰ ਗੁਰੂ ਸਾਹਿਬ ਨੇ ਕਿਹਾ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹਨਾਂ ਨੂੰ ਮਿਰਤਕ ਕਹਿਤਾ ਕਿ ਇਹ ਬੰਦੇ ਚਾਹੇ ਘਰੋਂ ਤਕੜੇ ਨੇ ਪਰ ਪਰਮਾਤਮਾ ਦੇ ਨਾਲ ਪਿਆਰ ਨਹੀਂ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜਿਹੜਾ ਪਰਮਾਤਮਾ ਦਾ ਨਿਆਂ ਹੈ ਉਹ ਸਾਰਿਆਂ ਲਈ ਬਰਾਬਰ ਹੈ। ਅੰਤਰਜਾਮੀ ਜਾਣੈ, ਉਹ ਪਰਮਾਤਮਾ ਸਾਡੇ ਅੰਦਰ ਦੀਆਂ ਜਾਣਦਾ ਹੈ, ਅੰਦਰ ਦੀਆਂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਰਿਆਂ ਦੀ ਜਾਣਦਾ ਅੰਦਰ ਦੀ ਪੀੜਾ ਕਿ ਇਹਦੇ ਅੰਦਰ ਕੀ ਹੈ, ਇਹਦੇ ਅੰਦਰ ਕੀ ਹੈ। ਬਿਨ ਬੋਲਤ ਆਪ ਪਛਾਨੈ, ਉਹ ਤੇ ਬਿਨਾਂ ਬੋਲਿਆਂ ਤੇ ਪਹਿਚਾਣ ਲੈਂਦਾ। ਚਾਹੇ ਅਸੀਂ ਆ ਕੇ ਅਰਦਾਸ ਕਰੀਏ ਚਾਹੇ ਨਾ ਕਰੀਏ, ਪਰ ਪਰਮਾਤਮਾ ਦੇ ਦਰ ਤੇ ਜਦੋਂ ਅਸੀਂ ਆਉਣ ਲੱਗੇ ਤਾਂ ਪਰਮਾਤਮਾ ਨੇ ਆਪੇ ਪਹਿਚਾਣ ਲੈਣਾ ਕਿ ਇਹਦੇ ਅੰਦਰ ਹੁਣ ਕੀ ਚੱਲਦਾ, ਕਿ ਇਹਦੇ ਅੰਦਰ ਕੀ ਚੱਲਦਾ। ਬਿਨ ਬੋਲਤ ਆਪ ਪਛਾਨੈ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸੇ ਆਗੈ ਕੀਚੈ ਅਰਦਾਸ। ਉਹ ਤੇ ਆਪਣੇ ਆਪ ਹੀ ਸਮਝ ਲੈਂਦਾ ਹੈ, ਬੋਲਣ ਦੀ ਤੇ ਲੋੜ ਹੀ ਨਹੀਂ ਹੈ। ਸਰਬ ਥਾਨ ਕੋ ਰਾਜਾ, ਜਿਹੜਾ ਪਰਮਾਤਮਾ ਉਹ ਸਾਰਿਆਂ ਥਾਵਾਂ ਤੇ ਵਸਿਆ ਹੋਇਆ ਹੈ। ਸਰਬ ਥਾਨ ਕੋ ਰਾਜਾ, ਜਿਵੇਂ ਗੁਰੂ ਸਾਹਿਬ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ, ਕਿ ਪਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ। ਤੈ ਅਨਹਦ ਸ਼ਬਦ ਅਗਾਜਾ, ਜਦੋਂ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ ਨਾ, ਕਹਿੰਦੇ ਸਾਡੇ ਅੰਦਰ ਅਨਹਦ ਨਾਦ ਵੱਜਣ ਲੱਗ ਜਾਣਾ। ਉਹ ਆਵਾਜ਼ ਕੱਲੀ ਉਸੇ ਨੂੰ ਸੁਣਨੀ ਹੈ ਜਿਹਦੇ ਅੰਦਰ ਪਰਮਾਤਮਾ ਵਸ ਜਾਂਦਾ, ਦੂਜਿਆਂ ਨੂੰ ਨਹੀਂ ਸੁਣਦੇ। ਦੂਜਿਆਂ ਨੂੰ ਤੇ ਰੌਲਾ ਹੀ ਲੱਗਦਾ ਹੁੰਦਾ ਬਸ ਸਿਰਫ। ਤੇ ਜਿਸ ਬੰਦੇ ਦੇ ਅੰਦਰ ਪਰਮਾਤਮਾ ਵਸ ਗਿਆ, ਉਹਦੇ ਅੰਦਰ ਫਿਰ ਅਨਹਦ ਨਾਦ ਵੱਜਦਾ। ਅਨਹਦ ਨਾਦ ਉਹਨੂੰ ਕਹਿੰਦੇ ਐ ਜਿਵੇਂ ਝਰਨਾ ਚੱਲ ਰਿਹਾ ਹੁੰਦਾ ਨਾ, ਝਰਨਾ ਕਦੇ ਰੁਕਿਆ ਨਹੀਂ ਕਰਦਾ, ਚਾਹੇ ਮੌਸਮ ਕਿਸੇ ਕਿੱਦਾਂ ਦਾ ਹੀ ਹੋਵੇ। ਕਹਿੰਦੇ ਜਿਹੜਾ ਝਰਨਾ ਉਹ ਕਦੇ ਰੁਕਿਆ ਨਹੀਂ ਕਰਦਾ। ਜਿੱਦੇ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਉਹਦੇ ਅਨਹਦ ਨਾਦ ਵੱਜਣਾ, ਉਹ ਫਿਰ ਕਦੇ ਕਦੇ ਰੁਕਣਾ ਨਹੀਂ, ਉਹ ਤੇ ਫਿਰ ਅੰਦਰ ਚੱਲੀ ਹੀ ਜਾਣਾ, ਚੱਲੀਏ ਜਾਣਾ। ਉਹ ਅਨਹਦ ਨਾਦ ਕਦੇ ਰੁਕਿਆ ਨਹੀਂ ਕਰਦਾ। ਤਿਸ ਪੈ ਕਿਆ ਚਤੁਰਾਈ, ਕਹਿੰਦੇ ਪਰਮਾਤਮਾ ਨੂੰ ਮਿਲਣ ਵਾਸਤੇ ਚਤੁਰਾਈਆਂ ਨਹੀਂ ਕੰਮ ਕਰਦੀਆਂ, ਪਰਮਾਤਮਾ ਦੇ ਅੱਗੇ ਚਤੁਰਾਈ ਨਹੀਂ ਕੋਈ ਕੰਮ ਕਰਦੇ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ, ਚਤੁਰਾਈਆਂ ਸਿਆਣਪਾ ਕਿਤੇ ਕਾਮ ਨਾ ਆਈਆਂ। ਪਰਮਾਤਮਾ ਨੂੰ ਮਿਲਣ ਵਾਸਤੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਮੰਨਿਆ ਪਾਈਐ। ਆਪ ਗੁਰੂ ਦੇ ਅੱਗੇ ਅਰਪਣ ਕਰਨਾ ਪੈਣਾ। ਤਿਸ ਪੈ ਕਿਆ ਚਤੁਰਾਈ, ਚਤੁਰਾਈਆਂ ਨਾਲ ਪਰਮਾਤਮਾ ਕਦੇ ਮਿਲਿਆ ਨਹੀਂ ਕਰਦਾ। ਮਿਲ ਨਾਨਕ ਆਪ ਗਵਾਈ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਮਿਲ ਨਾਨਕ ਆਪ ਗਵਾਈ। ਆਪਾ ਗਵਾਉਣਾ ਪੈਂਦਾ। ਆਪਾ ਕਿਵੇਂ ਗਵਾਉਣਾ ਪੈਂਦਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰਾ ਕੁਝ ਛੱਡਣਾ ਪੈਂਦਾ। ਜਿਹੜੇ ਸਾਡੇ ਕੋਲੇ ਅਹੁਦੇ ਨੇ ਉਹ ਸਾਰੇ ਛੱਡਣੇ ਪੈਂਦੇ ਜਦੋਂ ਗੁਰੂ ਨੂੰ ਮਿਲਣ ਆਉਣਾ। ਅਹੁਦੇ ਸਾਡੇ ਘਰਾਂ 'ਚ ਨੇ, ਪਰ ਜਦੋਂ ਅਸੀਂ ਗੁਰੂ ਕੋਲੇ ਆਵਾਂਗੇ, ਗੁਰੂ ਕੋਲੇ ਸਾਰੇ ਇੱਕੋ ਹੀ ਸਿੱਖ ਬਣ ਕੇ ਆਵਾਂਗੇ ਕਿ ਸੱਚੇ ਪਾਤਸ਼ਾਹ ਮੇਰੀ ਝੋਲੀ ਦੇ ਵਿੱਚ ਵੀ ਨਾਮ ਦੀ ਦਾਤ ਪਾ ਦਿਓ। ਜਦੋਂ ਅਸੀਂ ਇਸ ਤਰ੍ਹਾਂ ਆਵਾਂਗੇ ਨਾ, ਆਪਣੇ ਆਪ ਨੂੰ ਗਵਾ ਕੇ, ਹਉਮੈ ਨੂੰ ਗਵਾ ਕੇ, ਹੰਕਾਰ ਨੂੰ ਛੱਡ ਕੇ ਫਿਰ ਪਰਮਾਤਮਾ ਦੇ ਨਾਲ ਅਸੀਂ ਅਭੇਦ ਹੋਵਾਂਗੇ। ਤੇ ਜਿੱਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਉਹਦੇ ਫਿਰ ਅਨਹਦ ਨਾਦ ਸਾਡੇ ਅੰਦਰ ਵੱਜਣਾ ਸ਼ੁਰੂ ਹੋ ਜਾਣਾ। ਫਿਰ ਉਹ ਨਾਦ ਕਦੇ ਰੁਕਣਾ ਨਹੀਂ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।